ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਜੀ?
ਮਾਨਯੋਗ DGP Punjab Shri Gaurav Yadav IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਮਾੜੇ ਅਨਸਰ ਨੇ ਤੇ ਜਿਹੜੇ ਕ੍ਰਿਮੀਨਲ ਲੋਕ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਹਰਮਨਵੀਰ ਸਿੰਘ ਗਿੱਲ IPS SSP Bathinda ਅਤੇ ਸ਼੍ਰੀ ਅਜੇ ਗਾਂਧੀ IPS SPD Bathinda ਜਿਹਦੀ ਰਹਿਨੁਮਾਈ ਹੇਠ ਜਿਹੜੇ ਦੋ ਇਨਸੀਡੈਂਟ ਹੋਏ ਸੀਗੇ ਥਾਣਾ ਨਥਾਣਾ ਦੇ ਏਰੀਏ ਦੇ ਵਿੱਚ, ਉਹ ਜਿਹੜੇ ਹੈ ਸਕਸੈਸਫੁਲੀ ਟਰੇਸ ਕੀਤੇ ਗਏ ਨੇ। ਦੋ ਇਨਸੀਡੈਂਟ ਜਿਹੜੇ ਸੀਗੇ, ਇੱਕ ਜਿਹੜੀ 7 ਤੇ 8 ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਜਿਹੜਾ ਪਿੰਡ ਸੇਮਾ ਦੇ ਵਿੱਚ ਐਕਸਿਸ ਬੈਂਕ ਦਾ ਇੱਕ ATM ਸੀਗਾ, ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਵਿੱਚ ਮਤਲਬ ਜਿਹੜਾ ਮੌਕੇ ਦੀਆਂ ਜਿਹੜੀਆਂ CCTV footage ਸੀਗੀਆਂ, ਉਹ ਵੀ ਸਾਨੂੰ ਹਾਸਲ ਹੋਈਆਂ ਸੀਗੀਆਂ। ਸਕਸੈਸਫੁਲੀ ਅਸੀਂ ਜਿਹੜੇ ਉਹ ਲੋਕ ਸੀਗੇ, ਉਹਨਾਂ ਨੂੰ ਅਸੀਂ ਫੜਿਆ ਹੈਗਾ। ਤੇ ਇੱਕ ਜਿਹੜਾ ਇਨਸੀਡੈਂਟ ਸੀਗਾ 11 ਤਰੀਕ ਨੂੰ ਸ਼ਾਮ ਨੂੰ, ਜਿਹੜਾ ਪਿੰਡ ਲਹਿਰਾ ਬੇਗਾ ਦੇ ਵਿੱਚ ਇੱਕ ਜਿਹੜਾ ਪ੍ਰਾਈਵੇਟ ਫਾਈਨੈਂਸਰ ਦਾ ਜਿਹੜਾ ਕਰਿੰਦਾ ਸੀਗਾ, ਉਹ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ, ਉਹਦੇ ਕੋਲੋਂ ਲੁੱਟ ਕੀਤੀ ਗਈ ਸੀਗੀ। ਅਸੀਂ ਸਕਸੈਸਫੁਲੀ ਉਹ ਵੀ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਦੋ ਵਾਰਦਾਤਾਂ ਹੈਗੀਆਂ, ਉਹ ਸਕਸੈਸਫੁਲੀ ਟਰੇਸ ਕੀਤੀਆਂ ਨੇ। ਇਸ ਸੰਬੰਧੀ ਜਿਹੜੇ ਦੋ ਮੁਕੱਦਮੇ ਹੈਗੇ ਆ, ਇੱਕ ਮੁਕੱਦਮਾ ਨੰਬਰ 20 ਹੈਗਾ ਜੀ 12 ਮਾਰਚ 2024 ਦਾ, ਅੰਡਰ ਸੈਕਸ਼ਨ 457, 380, 511 IPC, ਜਿਹੜਾ ATM ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਤੇ ਦੂਸਰਾ ਜਿਹੜਾ ਮੁਕੱਦਮਾ ਹੈਗਾ 19 ਨੰਬਰ 11/3/24 ਦਾ, ਅੰਡਰ ਸੈਕਸ਼ਨ 379B, 34 IPC, 20 25 section ਜਿਹੜਾ ਆਰਮਜ਼ ਐਕਟ ਦਾ ਹੈਗਾ। ਇਹ ਦੋਨੋਂ ਜਿਹੜੀਆਂ FIRs ਹੈ, ਉਹ ਥਾਣਾ ਥਾਣਾ ਵਿੱਚ ਰਜਿਸਟਰ ਕੀਤੀਆਂ ਗਈਆਂ ਤੇ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਅਰੈਸਟ ਅਸੀਂ ਕੀਤੇ ਹੈਗੇ ਆ, ਇੱਕ ਉਹਨਾਂ ਵਿੱਚੋਂ ਹੈਗੇ ਆ ਜੀ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਮੰਦਰ ਸਿੰਘ, ਹਰਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਬਲਦੇਵ ਸਿੰਘ, ਜਸਪ੍ਰੀਤ ਸਿੰਘ ਉਰਫ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ। ਇਹ ਜਿਹੜੇ ਤਿੰਨੋਂ ਹੈਗੇ ਆ, ਇਹ ਤਿੰਨੋਂ ਜਿਹੜਾ ਬਾਠ ਪਿੰਡ ਹੈਗਾ ਬਠਿੰਡੇ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ। ਤੇ ਇਹਨਾਂ ਕੋਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਗਈਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਬਰਾਮਦ ਕੀਤੀਆਂ ਗਈਆਂ, ਜਿਹਦੇ ਵਿੱਚ ਇੱਕ ਪਿਸਤੌਲ ਹੈਗਾ ਜੀ ਦੇਸੀ 32 ਬੋਰ ਦਾ, ਇੱਕ ਜਿੰਦਾ ਕਾਰਤੂਸ ਰਿਕਵਰ ਕੀਤਾ ਅਸੀਂ, ਇੱਕ ਜਿਹੜੀ ਗੱਡੀ ਸਵਿਫਟ ਗੱਡੀ ਵਰਤੀ ਗਈ ਸੀ, ਜਿਹਦੇ ਵਿੱਚ ਇਹ ATM ਵੱਲ ਆਏ ਸੀਗੇ, ਉਹ ਰਿਕਵਰ ਕੀਤੀ ਹੈ ਜੀ। ਇੱਕ ਮੋਟਰਸਾਈਕਲ ਹੈਗਾ ਜੀ ਸੀਟੀ ਡੀਲਕਸ, ਉਹ ਰਿਕਵਰ ਕੀਤਾ। ਜਿਹੜਾ ਇੱਕ ਲੋਹਾ ਕਟਰ ਮਸ਼ੀਨ ਹੈਗੀ ਹੈ ਜਿਹਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਉਹ ਰਿਕਵਰ ਕੀਤੀ ਹੈ ਜੀ। ਇੱਕ ਰੋਡ ਲੋਹਾ ਹੈਗਾ ਜੀ ਜਿਹਦੇ ਵਿੱਚ ਗਰਾਰੀ ਫਿੱਟ ਕੀਤੀ ਹੋਈ ਹੈ, ਉਹ ਰਿਕਵਰ ਕੀਤਾ। ਤੇ ਇੱਕ ਬਾਕੀ ਜਿਹੜੀਆਂ ਦੂਸਰੀਆਂ ਚੀਜ਼ਾਂ ਹੈਗੀਆਂ for purpose of opening the ATM machine, ਉਹ ਰਿਕਵਰ ਕੀਤੀ ਹੈ
ਇਹ ਜਿਹੜੇ ਚੋਰ ਫੜੇ ਨੇ ਤੁਸੀਂ, ਕੀ ATM ਤੋੜਨ ਦੀ ਕੋਸ਼ਿਸ਼ ਕੀਤੀ ਜਾਂ ਤੋੜ ਲਿਆ ਸੀ?
ਜੀ। ਨਹੀਂ, ਇਹਨਾਂ ਨੇ ਜਿਹੜਾ ਕੋਸ਼ਿਸ਼ ਕਰ ਰਹੇ ਸੀਗੇ ਇਹ, ਉਸ ਦੌਰਾਨ ਹੀ ਜਿਹੜਾ ਉਹਨਾਂ ਦਾ ਅਲਾਰਮ ਮਕੈਨਿਜ਼ਮ ਸੀਗਾ ATM ਦਾ, ਉਹ ਗੋ ਆਫ ਹੋ ਗਿਆ ਸੀਗਾ। ਨੀਅਰ ਸਾਡੀ ਪੁਲਿਸ ਪਾਰਟੀ ਮੌਜੂਦ ਸੀਗੀ ਤੇ ਰਿਐਕਸ਼ਨ ਟਾਈਮ ਕਰਕੇ ਜਿਹੜੇ ਉਹ ਉੱਥੋਂ ਦੀ ਭੱਜ ਗਏ ਸੀ। ਉਹ they were not able to, ਮਤਲਬ ਉਹ ਤੋੜ ਨਹੀਂ ਸੀ ਪਾਏ ਉਹ।
ਇਹ ਦੋਨੇ ਵਾਰਦਾਤਾਂ 'ਚ ਜੇ ਗੱਲ ਕਰੀਏ, ਹਰਪ੍ਰੀਤ ਦਾ ਨਾਮ ਮੁੱਖ ਤੌਰ ਤੇ ਆ ਰਿਹਾ ਹੈ। ATM ਵਾਲੇ ਮਾਮਲੇ 'ਚ ਕਿੰਨੇ ਲੋਕ ਸ਼ਾਮਲ ਸੀਗੇ, ਦੂਸਰੇ 'ਚ ਕਿੰਨੇ ਸੀਗੇ? ਇਹ ਸੇਮ ਹੀ ਨੇ ਸਾਰੇ?
ਨਹੀਂ, ਜਿਹੜਾ ਆਪਣਾ ATM ਲੁੱਟ ਵਾਲਾ ਜਿਹੜਾ ਹੈਗੀ ਆ ਵਾਰਦਾਤ ਹੈਗੀ ਆ, ਉਹਦੇ ਵਿੱਚ ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ, ਹਰਜਿੰਦਰ ਸਿੰਘ ਉਰਫ ਜਿੰਦੂ ਹੈ ਤੇ ਗੁਰਪ੍ਰੀਤ ਸਿੰਘ ਉਰਫ ਡੌਨ ਹੈਗਾ, ਜਿਹੜਾ ਇਹ ਆਪਣਾ ਫੜਨਾ ਰਹਿੰਦਾ ਨਾ, ਇਹ ਤਿੰਨ ਸੀਗੇ ਜਿਹੜੇ ਇਹਦੇ ਵਿੱਚ। ਤੇ ਇੱਕ ਜਿਹੜੀ ਫਾਈਨਾਂਸ ਕੰਪਨੀ ਦੇ ਕਰਿੰਦੇ ਤੋਂ ਲੁੱਟ ਹੋਈ ਸੀਗੀ, ਉਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ, ਹਰਜਿੰਦਰ ਸਿੰਘ ਉਰਫ ਜਿੰਦੂ ਤੇ ਜਸਪ੍ਰੀਤ ਸਿੰਘ ਸੀਗੇ ਜਿਹੜੇ ਇਨਵੋਲਵਡ ਸੀਗੇ। ਸੋ ਮਤਲਬ ਇਹਦੇ ਵਿੱਚ ਜਿਹੜੇ ਦੋ ਹੈਗੇ ਆ ਲੋਕ, ਉਹ ਕਾਮਨ ਨੇ, ਬਾਕੀ ਅਲੱਗ-ਅਲੱਗ ਨੇ।
ਇਹਨਾਂ ਦੋਨਾਂ ਜਿਹੜੀ ਉਮਰ ਹੈ 28 ਤੋਂ 30 ਸਾਲ ਹੈ ਜੀ ਇਹਨਾਂ ਦੀ।
ਜੀ।
ਇਹ ਕਿਸ ਲਈ ਇਹ ਘਟਨਾਵਾਂ ਨੂੰ ਅੰਜਾਮ, ਪੈਸੇ ਦੀ ਪੂਰਤੀ ਜਾਂ ਨਸ਼ੇ ਦੀ? ਕਿਉਂਕਿ ਜ਼ਿਆਦਾਤਰ ਡਰੱਗ ਦਾ ਮਾਹੌਲ ਵੀ ਬਣਿਆ ਹੈ।
ਨਹੀਂ, ਜਿਹੜੇ ਫਿਲਹਾਲ ਇਹਨਾਂ ਵਿੱਚੋਂ ਜਿਹੜੇ ਦੋ ਦੋਸ਼ੀ ਨੇ ਜੀ, ਤੇ ਉਹ ਆਲਰੇਡੀ ਉਹਨਾਂ ਤੇ ਪਹਿਲਾਂ ਵੀ FIR ਦਰਜ ਹੈਗੀਆਂ ਨੇ, ਜਿੱਦਾਂ ਲੁੱਟ ਦੀ ਹੈਗੀ ਆ ਜਾਂ ਇੱਦਾਂ ਹੈਗੀਆਂ, so they might be habitual.
ਹਾਂਜੀ,
ਜਿਹੜੀ ਨਸ਼ੇ ਵਾਲੀ ਗੱਲ ਆ, ਉਹ ਇੱਦਾਂ ਦੀ ਕੋਈ ਜਿਹੜੀ ਪ੍ਰੀਲਿਮਿਨਰੀ ਸਾਡੀ ਕੁਐਸਚਨਿੰਗ ਆ, ਉਹਦੇ ਵਿੱਚ ਨਹੀਂ ਹੈਗੀ ਇੱਦਾਂ ਦੀ ਗੱਲ ਕੋਈ।
ਇਹ ਜਿਹੜਾ ਫਾਈਨਾਂਸ ਕੰਪਨੀ ਵਾਲੇ ਕੋਲ 30,000 ਰੁਪਏ ਖੋਹੇ ਸੀ, ਇਹ ਵੀ ਬਰਾਮਦ ਹੋ ਗਿਆ ਜੀ?
ਇਹਦੇ ਵਿੱਚੋਂ ਅਸੀਂ ਕੁਝ ਅਮਾਉਂਟ ਜਿਹੜੀ ਰਿਕਵਰ ਕੀਤੀ ਹੈ ਜੀ। ਫਿਲਹਾਲ ਅਸੀਂ ਅੱਜ ਰਿਮਾਂਡ ਲਵਾਂਗੇ ਤੇ ਹੋਰ ਰਿਕਵਰੀ ਕਰਾਂਗੇ ਇਹਨਾਂ ਕੋਲੋਂ।
ਕਿੰਨੀ ਅਮਾਉਂਟ ਰਿਕਵਰ ਕੀਤੀ ਹੈ ਜੀ?
ਫਿਲਹਾਲ ਅਸੀਂ
2000 ਰੁਪਏ ਜਾਂ
2000 ਰੁਪਈਆ ਜਿਹੜਾ ਹੈਗਾ ਉਹ ਰਿਕਵਰ ਕੀਤਾ, ਹੋਰ ਇਹਨਾਂ ਤੋਂ ਰਿਕਵਰੀ ਕਰਵਾਵਾਂਗੇ ਅਸੀਂ।
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਜਿਹੜਾ ਇੱਕ ਇਹਨਾਂ ਵਿੱਚੋਂ ਦੋਸ਼ੀ ਹੈਗਾ, ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ ਜੀ, ਇਹ ਪਹਿਲਾਂ ਫੌਜ ਵਿੱਚ ਸੀਗਾ ਤੇ ਫੌਜ ਵਿੱਚੋਂ ਭਗੌੜਾ ਹੈਗਾ ਇਹ। ਤੇ ਫੌਜ ਵਿੱਚੋਂ ਭਗੌੜਾ ਹੋਣ ਤੋਂ ਬਾਅਦ ਵੀ ਇਹਨੇ ਜਿਹੜੇ ਦੋ ਹੈਗੇ ਆ FIRs ਹੈਗੀਆਂ, ਇਹਨੇ ਉਹ ਉਹਨਾਂ ਵਿੱਚ ਇਨਵੋਲਵਡ ਰਿਹਾ ਜੀ ਇਹ। ਤੇ ਬਾਕੀ ਹੈਗੇ ਆ ਉਹ ਨਾਰਮਲ ਜਿਹੜੇ ਕਰਦੇ।
ਇਹ ਆਪਸ ਵਿੱਚ ਕੋਈ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਨੇ ਜੀ, ਜਿਸ ਤਰ੍ਹਾਂ ਇੱਕੋ ਪਿੰਡ ਦੇ ਰਹਿਣ ਵਾਲੇ ਨੇ?
ਜਿੱਦੋਂ ਇਹ ਦੋਸਤ ਨੇ, ਇਹ ਇੱਕੋ ਪਿੰਡ ਦੇ ਰਹਿੰਦੇ ਨੇ ਤਿੰਨੋਂ, ਜਿਹੜੇ ਤਿੰਨ ਦੋਸ਼ੀ ਹੈਗੇ ਆ ਸਾਡੇ।
ਕੋਈ ਕੰਮਕਾਰ ਵੀ ਕਰਦਾ ਸੀ?
ਕੰਮਕਾਰ ਹਲੇ ਫਿਲਹਾਲ ਇੱਦਾਂ ਦੀ ਕੋਈ ਇਹਨਾਂ ਦੀ ਹੈ ਨਹੀਂ ਕਿ ਇਹ ਜਿੱਦਾਂ ਇਹ ਪਹਿਲਾਂ ਵੀ ਮਤਲਬ ਕ੍ਰਾਈਮ ਕਰਦੇ ਰਹਿੰਦੇ ਨੇ ਤੇ ਹੋ ਸਕਦਾ ਵੀ ਇਹ
ਜਰਾਇਮ ਪੇਸ਼ਾ, ਜਰਾਇਮ ਪੇਸ਼ਾ।
ਨਹੀਂ, ਉਹ ਇੱਦਾਂ ਉਹ ਆਪਾਂ ਕਲੀਅਰ ਕਰਨਾ ਹੈਗਾ ਜੀ।
ਜਿਸ ਤਰ੍ਹਾਂ ਹਰਪ੍ਰੀਤ ਦਾ ਕਾਫੀ ਗੰਭੀਰ ਮਾਮਲੇ ਦਰਜ ਜਿਹੜੇ ਲਿਖੇ ਨੇ।
ਜੀ।
ਹਾਂਜੀ, ਠੀਕ ਹੈ ਜੀ, thank you.
Thank you.
Sir, ਇੱਕ ਆਪਣਾ ਫੋਟੋ।
ਅੱਛਾ, ਨਾਰਮਲ ਕਰ ਲਈਏ।
ਆਨਾ।